ਸਿੰਘ ਜੀ, ਸਰਦਾਰ ਜਸਮੇਲ ਸਿੰਘ ਜੀ, ਸਨ ਆਫ ਸਰਦਾਰ ਹਰਨੇਕ ਸਿੰਘ ਜੀ, ਪ੍ਰਦੀਪ ਆਲਮ ਸਾਹਿਬ ਹੁਣੇ ਹੁਣੇ ਮੁਖਾਤਬ ਸਨ। ਇਹਨਾਂ ਨੇ ਇਲਮ ਹਾਸਲ ਕੀਤਾ, ਫਿਰ ਉਹਨੂੰ ਯਾਦ ਕੀਤਾ, ਫਿਰ ਇਲਮ ਜਿਹੜਾ ਹਾਸਲ ਕਰੇ ਉਹਨੂੰ ਆਲਮ ਕਹਿ ਦਿੰਦੇ ਆ। ਜਿਹੜਾ ਫਿਰ ਇਸ ਤੋਂ ਵੀ ਅੱਗੇ ਨਿਕਲ ਜੇ ਉਹਨੂੰ ਫਾਜ਼ਲ ਕਹਿੰਦੇ, ਉਹ ਫਜ਼ਲ ਕਰਨ ਲੱਗ ਪੈਂਦਾ, ਯਾਨੀ ਰਹਿਮ ਕਰਨ ਲੱਗ ਪੈਂਦਾ। ਅੱਗੇ ਅਜੇ ਇੰਨਾ ਕੀ ਪਤਾ ਲੱਗਾ, ਆਲਮ, ਫਾਜ਼ਲ, ਆਰਫ, ਉਹ ਹੋਰ ਲਾਈਨ ਹੈ, ਉਹਦਾ ਵੀ ਕਿਤੇ ਦੱਸਾਂਗੇ। ਪ੍ਰਦੀਪ ਆਲਮ ਜੀ ਤੋਂ ਬਾਅਦ ਚੌਹਾਨ ਸਾਹਿਬ ਕਿੱਥੇ ਬੈਠੇ ਨੇ? ਮਹਾਰਾਜ ਭਾਗ ਲੱਗੇ ਰਹਿਣ। ਭਾਈਓ, ਭੈਣੋ ਤੇ ਬੱਚਿਓ, ਹਰ ਜਗ੍ਹਾ ਗੂੰਜ ਰਿਹਾ ਚੋਣਾਂ ਦਾ ਬਿਗਲ। ਹਰ ਜਗ੍ਹਾ ਆਪੋ ਆਪਣੇ ਤਰੀਕੇ ਨਾਲ ਕਨਵਿੰਸ ਕਰ ਰਹੇ ਨੇ ਲੋਕ ਕਿ ਸਾਨੂੰ ਵੋਟ ਦਿਓ। ਕੋਈ ਉਹ ਕਹਿੰਦਾ ਸਾਨੂੰ ਦਿਓ, ਉਹ ਕਹਿੰਦਾ ਸਾਨੂੰ। ਉਹ ਜਿਹੜਾ ਵਿਰੋਧੀ ਖੜਾ ਆ, ਉਹਨੇ ਸੌ ਨੁਕਸ ਕੱਢਣੇ ਆ, ਕਈ ਤਰ੍ਹਾਂ ਦੇ ਬੰਦੇ ਵੀ ਵਿੱਚ ਅੜਿੱਕੇ ਵੀ ਡਾਹੁਣੇ ਆ। ਔਰ ਸਾਡੀ ਜਿਹੜੀ ਪਾਰਟੀ ਆ, ਉਹਨਾਂ ਨੇ ਕਿਹਾ ਕਿਸੇ ਬਾਰੇ ਬਹੁਤਾ ਬੁਰਾ ਨਾ ਬੋਲੋ, ਇਹ ਦੱਸੋ ਕਿ ਸਾਡੀ ਪਾਰਟੀ ਨੇ ਜਾਂ ਸਾਡੇ ਲੀਡਰ ਨੇ ਪਹਿਲਾਂ ਕੀ ਕੀ ਕੰਮ ਕੀਤੇ ਆ ਤੇ ਅਗਰ ਤੁਸੀਂ ਚੁਣ ਲੈਂਦੇ ਹੋ ਤੇ ਅਸੀਂ ਕੀ ਕਰਾਂਗੇ, ਇੰਨਾ ਕੁ ਬੋਲੋ। ਪਾਰਟੀ ਦਾ ਦਸ ਸਾਲ ਹੋ ਗਿਆ ਮੋਦੀ ਸਾਹਿਬ ਦਾ ਰਾਜ ਆਇਆ ਨੂੰ। ਗੱਦੀ ਤੇ ਬਹਿੰਦੇ ਹੀ ਉਹਨੇ ਪ- ਸਭ ਤੋਂ ਪਹਿਲਾਂ ਧੀਆਂ ਦਾ ਫਿਕਰ ਕੀਤਾ, ਉਹਦਾ ਭਲਾ ਹੋਵੇ। ਫਿਰ ਬਜ਼ੁਰਗਾਂ ਦਾ ਫਿਕਰ ਕੀਤਾ, ਉਹਨਾਂ ਨੇ ਕਿਹਾ ਥੋੜੀ ਪੈਨਸ਼ਨ ਵੀ ਲਾ ਦਿਓ ਔਰ ਕੋਈ ਇਲਾਜ ਦੁੱਖੋਂ ਨਾ ਜਹਾਨੋਂ ਜਾਵੇ। ਵੈਸੇ ਤਾਂ ਮਹਾਰਾਜ ਜੋ ਚਾਹੁੰਦਾ ਉਹੀ ਹੁੰਦਾ, ਪਰ ਇਲਾਜ ਦੁੱਖੋਂ ਤਾਂ ਕਮ ਸੇ ਕਮ ਜਾਵੇ। ਪੰਜ ਲੱਖ ਰੁਪਇਆ ਉਹਨਾਂ ਨੇ। ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਆਹ ਲਾਗਲੇ ਪਿੰਡ ਗਏ ਸੀ, ਜਿੱਥੇ ਅਸੀਂ ਬੈਠੇ ਹੀ ਸੀ, ਉੱਥੋਂ ਹੀ ਮੈਂ ਲਾਗੇ ਬੋਲਣ ਲੱਗ ਪਿਆ। ਮੇਰੇ ਮੂੰਹੋਂ ਨਿਕਲ ਗਿਆ ਕਿ ਬੇਘਰਿਆਂ ਨੂੰ ਉਹ ਘਰ ਵੀ ਦਿੰਦੇ ਨੇ, ਤੇ ਕੌਨਫੀਡੈਂਟ ਨਹੀਂ ਸੀ ਮੈਂ, ਮੈਨੂੰ ਵਿਸ਼ਵਾਸ ਨਹੀਂ ਸੀ। ਮੈਂ ਕਿਹਾ ਕਹਿਣ ਨਾ ਕਿ ਕਿਹੜਾ ਘਰ ਆ। ਉਹ ਫਿਰ ਬੰਦੇ ਨੇ ਕਿਹਾ, ਜੀ ਤੁਸੀਂ ਕੌਨਫੀਡੈਂਸ ਨਾਲ ਬੋਲੋ ਔਰ ਇੱਧਰ ਦੇਖੋ। ਉੱਥੇ ਲਿਖਿਆ ਹੋਇਆ ਸੀ ਕਿ ਦੋ ਲੱਖ ਮੋਦੀ ਸਾਹਿਬ ਨੇ ਭੇਜਿਆ। ਪਹਿਲਾਂ ਇੱਥੇ ਕੱਚਾ ਮਕਾਨ ਸੀ ਢਾਰੇ ਵਰਗਾ, ਹਰ ਮੌਸਮ ਨਾਲ ਅਸੀਂ ਲੜਦੇ ਸੀ। ਉਹਨਾਂ ਨੇ ਪੈਸੇ ਭੇਜੇ ਤੇ ਆਹ ਜਿਹੜਾ ਮਕਾਨ 'ਚ ਤੁਸੀਂ ਬੈਠ ਕੇ ਚਾਹ ਪੀ ਰਹੇ ਲੈਂਟਰ ਵਾਲੀ, ਇਹ ਮੋਦੀ ਸਾਹਿਬ ਨੇ ਬਣਵਾਇਆ। ਉੱਥੇ ਸਟੋਨ ਵੀ ਲੱਗਾ ਸੀ। ਫਿਰ ਮੈਨੂੰ ਯਕੀਨ ਹੋ ਗਿਆ ਕਿ ਪਾਰਟੀ ਨਾ ਝੂਠ ਬੋਲਦੀ, ਨਾ ਪਾਰਟੀ ਦਾ ਲੀਡਰ ਝੂਠ ਬੋਲਦਾ। ਇੱਕ ਦਿਨ ਅਸੀਂ ਬਰਤਨ ਬਣਾਉਣ ਵਾਲਿਆਂ ਕੋਲ ਚਲੇ ਗਏ, ਕੱਚੇ ਬਰਤਨ ਨਹੀਂ। ਮੈਨੂੰ ਵੈਸੇ ਵੀ ਬੜੀ ਕਿਉਰਿਓਸਿਟੀ ਸੀ ਕਿ ਘੜਾ ਕਿੱਦਾਂ ਬਣਦਾ, ਚਾਟੀ ਕਿੱਦਾਂ ਬਣਦੀ, ਕੁੱਜਾ ਕਿੱਦਾਂ ਬਣਦਾ। ਖਾਸ ਤੌਰ ਤੇ ਕਈਆਂ ਦੇ ਮੈਂ ਮੂੰਹ ਦੇਖੇ ਸੀ, ਮੈਂ ਕਈ ਵਾਰੀ ਮੈਂ ਵੀ ਸ਼ੀਸ਼ਾ ਦੇਖਦਾ ਵੀ ਚੱਪਣ ਕਿੱਦਾਂ ਬਣਦਾ। ਕਹਿੰਦਾ ਚੱਪੜ ਮੂੰਹ ਆ ਜਾ, ਮੈਂ ਕਿਹਾ ਆਪਣਾ ਮੂੰਹ ਹੀ ਦੇਖੀਏ। ਉੱਥੇ ਗਏ ਤੇ ਉਹ ਮੈਂ ਹੈਰਾਨ ਰਹਿ ਗਿਆ। ਉਹਨੇ ਕਿਹਾ ਜੀ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਆ ਚੱਕਰ ਪਰ ਚੱਕਰ ਤੇ ਅਸੀਂ ਪਾਉਂਦੇ ਸੀ ਮਿੱਟੀ, ਤੇ ਫਿਰ ਕਿਤੇ ਸ਼ਾਮ ਨੂੰ ਇੱਕ ਅੱਧਾ ਕੁੱਜਾ ਜਾਂ ਚਾਟੀ ਬਣਾਉਂਦੇ ਸੀ, ਫਿਰ ਦਿਹਾੜੀ ਬਣਦੀ ਸੀ। ਮੋਦੀ ਸਾਹਿਬ ਨੇ ਉਹਨਾਂ ਦਾ ਦੇਖੋ ਫਿਕਰ ਕੀਤਾ। ਹੁਣ ਮਸ਼ੀਨ ਨਾਲ ਕਈ ਘੜੇ ਬਣਾ ਦਿੰਦਾ। ਉਹ ਘੜਾ ਬਣਦੇ ਬਣਦੇ ਮੈਨੂੰ ਕੱਚਾ ਘੜਾ ਵੀ ਯਾਦ ਆਇਆ, ਝਨਾਅ ਵੀ ਯਾਦ ਆਇਆ, ਸੋਹਣੀ ਵੀ ਯਾਦ ਆਈ, ਤੇ ਉਹ ਵੀ ਯਾਦ ਆਈ ਜਿਹਨੇ ਪੱਕੇ ਦੀ ਜਗ੍ਹਾ ਕੱਚਾ ਰੱਖਤਾ ਸੀ। ਸੋਹਣੀ ਨੂੰ ਪਤਾ ਸੀ ਕਿ ਅੱਜ ਧੋਖਾ ਹੋ ਗਿਆ। ਸੋਹਣੀ ਕਹਿੰਦੀ ਆ, ਵੋਟਾਂ ਬਾਅਦ ਚ ਮੰਗ ਲਾਂਗੇ, ਥੋੜ੍ਹੀ ਰੂਹਦਾਰੀ ਤੇ ਕਰ ਲਈਏ, ਨੀਂਦ ਤੇ ਥੋੜ੍ਹਾ ਟੁੱਟੇ। ਕੱਚੇ ਦੀ ਪੱਕੇ ਦੀ ਜਗ੍ਹਾ ਜਦੋਂ ਕੱਚਾ ਰੱਖਤਾ, ਸੋਹਣੀ ਨੇ ਟਣਕਾ ਕੇ ਦੇਖਿਆ ਤੇ ਸੋਹਣੀ ਕਹਿੰਦੀ ਆ ਘੜੇ ਨੂੰ, ਕਹਿੰਦੀ ਆ, ਵੀਰ ਮਰੇ ਉਸ ਘੜੇ ਵਟੇਂਦੜੀ ਦਾ, ਵੇ ਜਿਹੜੀ ਅਸਾਂ ਵਿਛੋੜ ਨਿਹਾਲ ਹੋਈ, ਆ ਕੇ ਵੇਖ ਲੈ ਮੱਝੀ ਵਾਲਿਆ ਵੇ। ਮੱਝੀ ਵਾਲ ਮਹੀਂਵਾਲ ਨੂੰ ਕਹਿੰਦੀ ਸੀ, ਆ ਕੇ ਵੇਖ ਲੈ ਮੱਝੀ ਵਾਲਿਆ ਵੇ, ਜੋ ਕੁਝ ਸੋਹਣੀ ਨਿਮਾਣੀ ਦੇ ਨਾਲ ਹੋਈ। ਘੜੇ ਨੂੰ ਕਹਿੰਦੀ ਆ, ਵੇ ਭੰਨ ਸੁੱਟਾਂ ਤੈਨੂੰ ਚੂਰ ਕਰ ਦਿਆਂ ਮਿੱਟੀ ਦਿਆ ਘੜਿਆ, ਵੇ ਤੂੰ ਚੜ੍ਹ ਬਹਿਨਾ ਮਹਿਬੂਬਾਂ ਦੀ ਢੱਕ ਕੇ। ਘੜਾ ਅੱਗਿਓਂ ਕਹਿੰਦਾ, ਨੀ ਭੰਨ ਨਾ ਸੁੱਟੀਂ, ਸਾਨੂੰ ਚੂਰ ਨਾ ਕਰ ਦੇਈਂ ਸੋਹਣੀਏ, ਅਸਾਂ ਬੜੇ ਬੜੇ ਦੁੱਖ ਪਾਏ। ਪਹਿਲਾਂ ਚੋਟ ਕਹੀਆਂ ਦੀ ਖਾਧੀ, ਮਿੱਟੀ ਪੁੱਟਦੇ ਨਾ ਕਹੀਆਂ ਨਾਲ, ਪਹਿਲਾਂ ਚੋਟ ਕਹੀਆਂ ਦੀ ਖਾਧੀ, ਫਿਰ ਸਾਡੇ ਪਿੰਨੇ ਚਾ ਖੂਬ ਦਵਾਏ।
ਚੁੱਕ ਘਮਿਆਰ ਚੱਕਰ ਪਰ ਧਰਿਆ ਨੀ, ਉਹਨੇ ਗੇੜੇ ਚਾ ਖੂਬ ਦਵਾਏ। ਫੇਰ ਸੋਹਣੀਏ ਆਵੇ ਵਿੱਚ ਪਾ ਕੇ ਨੀ ਅੱਗ ਵਿੱਚ ਖੂਬ ਤਪਾਏ। ਇੰਨੀਆਂ ਸੋਹਣੀ ਇੰਨੀਆਂ ਮੁਸੀਬਤਾਂ ਨੀ ਸਹਿ ਕੇ ਸੋਹਣੀਏ, ਅਸੀਂ ਹੱਥ ਮਹਿਬੂਬ ਦੇ ਆਏ, ਅਸੀਂ ਹੱਥ ਮਹਿਬੂਬ ਦੇ ਆਏ। ਉਹਨੇ ਕਿਹਾ, ਸੋਹਣੀਏ ਭੰਨ ਨਾ ਸਿੱਟੀਂ, ਅਸੀਂ ਵੀ ਬੜੀਆਂ ਤਕਲੀਫਾਂ ਕੱਟੀਆਂ। ਤੇ ਸੋਹਣੀ ਤਰਲੇ ਪਾ ਰਹੀ ਆ। ਮੈਨੂੰ ਨੀਂਦ ਜਿਹੀ ਆਉਣ ਲੱਗੀ ਸੀ, ਰੋਟੀ ਵਾਹਵਾ ਉੱਥੇ ਪੇਲ ਗਏ ਤੇ ਮੈਂ ਕਿਹਾ ਥੋੜਾ ਜਿਹਾ ਨੀਂਦ ਤੇ ਤੋੜੀਏ ਆਪਣੀ ਵੀ ਤੁਹਾਡੀ ਸੁਸਤੀ। ਸੋਹਣੀ ਕਹਿੰਦੀ ਆ ਘੜੇ ਨੂੰ, ਮੈਨੂੰ ਪਾਰ ਲੰਘਾ ਦੇਵੇ ਘੜਿਆ ਮਿੰਨਤਾਂ ਤੇਰੀਆਂ ਕਰਦੀ, ਮੈਨੂੰ ਪਾਰ ਲੰਘਾ ਦੇਵੇ ਘੜਿਆ ਮਿੰਨਤਾਂ ਤੇਰੀਆਂ ਕਰਦੀ। ਘੜੇ ਨੂੰ ਕਹਿੰਦੇ ਦੱਸ ਦੇ ਜ਼ੁਬਾਨ ਆ ਗਈ ਜਾਂ ਉੱਪਰੋਂ ਆਵਾਜ਼ ਆਈ। ਘੜਾ ਕੀ ਕਹਿੰਦਾ? ਜਾ ਪਿੱਛੇ ਮੁੜ ਜਾ ਸੋਹਣੀਏ ਨੀ, ਇੱਥੇ ਕੋਈ ਨੀ ਉਹ ਤੇਰਾ ਦਰਦੀ। ਘੜਾ ਕਹਿੰਦਾ, ਮੇਰਾ ਕੁੰਨ ਦਾ ਬਣ ਕੇ ਸਾਥੀ ਨੀ, ਮੇਰਾ ਕੁੰਨ ਦਾ ਬਣ ਕੇ ਸਾਥੀ ਨੀ, ਕੀ ਗੱਲ ਤੂੰ ਮੈਨੂੰ ਆਖੀ ਨੀ। ਆਏ ਹਾਏ ਹਾਏ ਹਾਏ। ਸ਼ਾਇਰਾਂ ਨੇ ਵੀ ਕਿਆ ਸ਼ਾਇਰੀ ਲਿਖੀ ਆ। ਪਹਿਲਾਂ ਘੜਾ ਕਹਿੰਦਾ, ਮੇਰਾ ਬੁੱਤ ਕਮਜ਼ੋਰ ਨਤਾਣਾ ਨੀ, ਮੈਂ ਕੱਚਾ ਤਰਨ ਨਾ ਜਾਣਾ ਨੀ। ਮੇਰਾ ਬੁੱਤ ਕਮਜ਼ੋਰ ਨਤਾਣਾ ਨੀ, ਮੈਂ ਕੱਚਾ ਤਰਨ ਨਾ ਜਾਣਾ ਨੀ। ਆਪਾਂ ਦੋਵਾਂ ਨੇ ਰੁੜ ਪੁੜ ਜਾਣਾ ਨੀ, ਇੱਥੇ ਹੱਥ ਨਾ ਡੂੰਘੇ ਸਰਦੀ। ਜਾ ਪਿੱਛੇ ਮੁੜ ਜਾ ਸੋਹਣੀਏ ਨੀ, ਇੱਥੇ ਕੋਈ ਨੀ ਜੋ ਤੇਰਾ ਦਰਦੀ। ਸੋਹਣੀ ਕਹਿੰਦੀ ਆ, ਵੇ ਮੇਰਾ ਕੁੰਨ ਦਾ ਬਣ ਕੇ ਸਾਥੀ ਵੇ। ਕੁੰਨ ਹੁੰਦਾ ਜਦੋਂ ਦੁਨੀਆ ਬਣੀ ਆ ਤੇ ਪਰਲੇ ਆਉਣ ਤੱਕ। ਤੂੰ ਤਾਂ ਕਿਹਾ ਸੀ ਮੈਂ ਤੇਰਾ ਉਦੋਂ ਤੱਕ ਸਾਥ ਨਿਭਾਵਾਂਗਾ, ਅੱਜ ਕੀ ਹੋ ਗਿਆ? ਮੇਰਾ ਕੁੰਨ ਦਾ ਬਣ ਕੇ ਸਾਥੀ ਵੇ, ਕੀ ਗੱਲ ਤੂੰ ਮੈਨੂੰ ਆਖੀ ਵੇ। ਮੇਰੇ ਮਾਰ ਹੁਸਨ ਵੱਲ ਝਾਤੀ ਵੇ, ਗਈ ਲਾਲੀ ਤੇ ਆ ਗਈ ਜ਼ਰਦੀ। ਮੈਨੂੰ ਪਾਰ ਲੰਘਾ ਦੇਵੇ ਘੜਿਆ ਮਿੰਨਤਾਂ ਤੇਰੀਆਂ ਕਰਦੀ। ਲਓ ਜੀ, ਇਹ ਸੀ ਸੋਹਣੀ ਦਾ ਘੜਾ। ਇਹ ਮੈਨੂੰ ਕਿੱਥੇ ਗੀਤ ਯਾਦ ਆਇਆ, ਉੱਥੇ ਘਰ ਚਲੇ ਗਿਆ ਕੁਮ੍ਹਾਰਾਂ ਦੇ ਤੇ ਉੱਥੇ ਮੋਦੀ ਸਾਹਿਬ ਨੇ ਚੱਕਰ ਭੇਜੇ, ਘੜਾ ਬਣਾਉਣ ਵਾਲੀਆਂ ਮਸ਼ੀਨਾਂ ਭੇਜੀਆਂ। ਉਹ ਕਹਿੰਦੇ ਅਸੀਂ ਤਾਂ ਹੁਣ ਕਈ ਘੜੀਆਂ ਬਣਾ ਲੈਂਦੇ ਆ ਔਰ ਘੜੇ ਬਣਾ ਲੈਂਦੇ ਆ। ਤੇ then ਮੈਂ ਸੋਚਿਆ ਬੰਦਾ ਠੀਕ ਹੈ, ਕਿਸ ਹੱਦ ਤਾਈਂ ਸੋਚਦਾ। ਜੇ ਕਰੋਨਾ ਆਉਂਦਾ ਤੇ ਨਰਸਾਂ ਨੂੰ ਫੋਨ ਕਰਦਾ ਕਿ ਗੁੱਡੀ, ਠੀਕ ਲੋਕਾਂ ਦਾ ਇਲਾਜ ਹੋ ਰਿਹਾ ਕਿ ਨਹੀਂ ਹੋ ਰਿਹਾ।
ਦੇਖੋ, ਇਸ ਲੈਵਲ ਦਾ ਬੰਦਾ ਜੇ ਟੀਚਰਾਂ ਨੂੰ ਮੁਖਾਤਬ ਹੁੰਦਾ, ਜੇ ਬੱਚਿਆਂ ਨਾਲ, ਸਟੂਡੈਂਟਸ ਨਾਲ ਮੁਖਾਤਬ ਹੁੰਦਾ ਤੇ ਕਿਸੇ ਟੀਚਰ ਨੂੰ ਵੀ ਫੋਨ ਕਰਦਾ ਕਿ ਤੁਸੀਂ ਕੀ ਪੜ੍ਹਾਉਂਦੇ ਹੋ। ਇਸ ਲੈਵਲ ਤਾਈਂ ਸਾਡੇ ਨਾਲ ਉਹ ਜੁੜਿਆ ਹੋਇਆ ਬੰਦਾ। ਤੇ ਮੈਂ ਸੱਤ ਅੱਠ ਸਾਲ ਦਿੱਲੀ ਕੱਟ ਕੇ ਤੇ ਮੈਂ ਇੱਥੇ ਤੁਹਾਡੇ ਕੋਲ ਹਾਜ਼ਰ ਹੋਇਆ। ਮੈਨੂੰ ਪਤਾ ਇੱਥੇ ਵੀ ਸੋਹਣੀ ਦੀ ਨਨਾਣ ਵਾਂਗੂ ਵਿਰੋਧੀ ਧਿਰਾਂ ਪੱਕੇ ਘੜੇ ਦੀ ਥਾਂ ਕੱਚਾ ਘੜਾ ਰੱਖਦੀਆਂ, ਪਰ ਸਿਦਕ ਵਾਲੇ ਕਦੋਂ ਡੋਲਦੇ ਆ? ਸ਼ੀਰੀ ਫਰਹਾਦ ਦੀ ਗੱਲ ਸੁ- ਸੁਣੀ ਆ? ਸ਼ੀਰੂ ਸ਼ੀਰੀ ਫਰਹਾਦ ਉਹ ਪਹਾੜ ਕੱਟ ਕੇ ਸ਼ੀਰੀ ਦੇ ਸ਼ਹਿਰ ਨਹਿਰ ਲੈ ਗਿਆ ਸੀ। ਜਦੋਂ ਪਹਾੜ ਕੱਟਣਾ ਤੇਸਾ ਸ਼ੁਰੂ ਕੀਤਾ, ਪਿੰਡ ਵਾਲੇ ਆਏ, ਉਹ ਕਹਿੰਦੇ, ਫਰਹਾਦ ਤੇਰੀ ਮੱਤ ਮਾਰੀ ਗਈ, ਕਦੀ ਪਹਾੜ ਵੀ ਕੱਟੇ ਗਏ? ਕਹਿੰਦਾ, ਜਾ ਜਾ ਕੇ ਆਪਣਾ ਕੰਮ ਕਰੋ, ਕਦੀ ਆਸ਼ਿਕ ਵੀ ਥੱਕੇ ਆ? ਜਿੰਨਾ ਮਰਜ਼ੀ ਤੰਗ ਕਰੀ ਜਾਣ, ਕਿਤੇ ਆਸ਼ਿਕ ਵੀ ਥੱਕੇ ਆ? ਜਿੰਨੀਆਂ ਮਰਜ਼ੀ ਗਾਲਾਂ ਕੱਢੀ ਜਾਣ, ਜਿੰਨਾ ਮਰਜ਼ੀ ਮੈਨੂੰ ਰੋਕਣ ਪਿੰਡਾਂ ਤੋਂ ਆਉਣ, ਕਦੀ ਆਸ਼ਿਕ ਵੀ ਥੱਕੇ? ਮੈਂ ਤਾਂ ਆਪਣੇ ਲੋਕਾਂ ਨੂੰ ਮਿਲਣਾ ਹੀ ਮਿਲਣਾ, ਭਾਵੇਂ ਜੋ ਮਰਜ਼ੀ ਹੋ ਜਾਏ। ਇਸ ਕਰਕੇ ਸੱਜਣ ਜੀ, ਮੈਂ ਤੁਹਾਡੇ ਵਿੱਚ ਆਉਣਾ ਔਰ ਕਿ ਕਮ ਸੇ ਕਮ ਗੱਲ ਜ਼ਰੂਰ ਤੁਹਾਡੇ ਤੱਕ ਪਹੁੰਚ ਜਾਏ, ਮੈਂ ਗਿਲਟੀ ਨਾ ਹੋਵਾਂ ਕਿ ਮੈਂ ਗੱਲ ਹੀ ਨਹੀਂ ਜੀ ਕਰ ਸਕਿਆ। ਗੱਲ ਇਹ ਆ ਪਤੇ ਦੀ ਕਿ ਉਹ ਬੰਦਾ ਜੋ ਕਹਿੰਦਾ ਉਹ ਕਰਦਾ, ਕਥਨੀ ਤੇ ਕਰਨੀ ਦਾ ਪੂਰਾ ਆ। ਤੇ ਮੈਂ ਉਹਨਾਂ ਲੀਡਰਾਂ ਵਾਂਗੂ ਗੱਪਾਂ ਮਾਰ ਕੇ ਵਾਪਸ ਦਿੱਲੀ ਨਹੀਂ ਜਾਣਾ। ਮੇਰੀ ਖੁਆਇਸ਼ ਹੈ ਕਿ ਮੈਂ ਮਾਲਵੇ 'ਚ ਹੀ ਕੁੱਲੀ ਪਾ ਲਾਂ ਕਿ ਜਿੱਥੇ ਤੁਸੀਂ ਕਹੋਗੇ ਉੱਥੇ ਹੀ। ਫਿਰ ਅੱਧੀ ਰਾਤ ਨੂੰ ਭਜਨ ਬੰਦਗੀ ਹੁੰਦੀ ਹੋਵੇ, ਲੋਕੀ ਕਹਿਣ ਅੱਲਾ ਹੂ ਦਾ ਆਵਾਜ਼ ਆਵੇ ਕੁੱਲੀ ਨਹੀਂ ਫਕੀਰ ਦੀ ਵਿੱਚੋਂ। ਇਹ ਨਾ ਹੋਵੇ ਵੀ ਵੀ ਸਿਆ- ਵੀ ਇਹ ਨਾ ਹੋਵੇ ਵੀ ਦਾਰੂ ਦੀ ਹਵਾੜ ਆਵੇ ਤੇ ਨੇਤਾ ਦੇ ਮਹਿਲਾਂ ਚੋਂ, ਇਹ ਨਹੀਂ ਹੋਏਗਾ, ਕੁੱਲੀ ਫਕੀਰ ਦੀ ਹੋਏਗੀ। ਇਹ ਮੈਂ ਵਾਅਦਾ ਕਰਦਾ ਤੁਹਾਡੇ ਨਾਲ। ਤੇ ਤੁਸੀਂ ਮੇਰੇ ਨਾਲ ਮਨ ਬਣਾ ਕੇ ਇੱਕ ਵਾਅਦਾ ਕਰੋ ਕਿ ਇੱਕ ਵਾਰੀ ਯਕੀਨ ਕਰੀਏ ਆਪਾਂ ਉਸ ਲੀਡਰ ਤੇ ਜਿਹੜਾ ਸਿ- ਸਿਰਫ ਤੇ ਸਿਰਫ ਗਰੀਬਾਂ ਦਾ ਫਿਕਰ ਕਰਦਾ। ਸ- ਸਭ ਤੋਂ ਪਹਿਲਾਂ ਉਹ ਕਹਿੰਦਾ ਕਿ ਗਰੀਬਾਂ ਦਾ ਫਿਕਰ ਕਰੋ, ਇਹਨਾਂ ਦੀ ਦੁਆ ਔਰ ਬਦਦੁਆ 'ਚ ਵੀ ਬੜਾ ਅਸਰ ਹੁੰਦਾ। ਇਸ ਕਰਕੇ ਸਦੀਆਂ ਤੋਂ ਪਿਛੜੇ ਹੋਏ ਲੋਕਾਂ ਦਾ ਨੁਮਾਇੰਦਾ ਬਣ ਕੇ ਉਹਨਾਂ ਨੇ ਭੇਜਿਆ ਮੈਨੂੰ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਪਹਿਲੀ ਤਾਰੀਖ ਨੂੰ ਪੱਕੇ ਘੜੇ ਦੀ ਜਗ੍ਹਾ ਕੱਚਾ ਘੜਾ ਨਾ ਰੱਖਣ ਦਿਓ। ਉਹਨਾਂ ਨੂੰ ਕਹੋ ਅਸੀਂ ਇਹਨੂੰ ਹੁਣ ਪਾਰ ਹੀ ਲੰਘਾਉਣਾ ਹੈ। ਇਹ ਤੁਸੀਂ ਕਹੋ ਜਿਹੜੇ ਦਿੱਲੀ ਵਾਲਾ ਝਨਾ ਤਰ ਕੇ ਆਇਆ ਨਾ, ਬੇੜੀਆਂ ਤੋੜ ਕੇ ਹੀ ਆਇਆ, ਹੁਣ ਇਹਨੇ ਮੁੜ ਕੇ ਨਹੀਂ ਜਾਣਾ ਵਾਪਸ। ਬੇੜੀਆਂ ਤੋੜਤੀਆਂ ਸੀ, ਮੈਂ ਕਿਹਾ ਪਿਛਲ ਝਾਤ ਹੀ ਨਾ ਰਵੇ। ਜਦੋਂ ਬੇੜੀਆਂ ਤੋੜ ਕੇ ਕੋਈ ਅਗਲੇ ਪੱਤਣ ਲੰਘ ਜਾਏ ਨਾ, ਫਿਰ ਉਹ ਬੇੜੀ ਨਹੀਂ ਹੁੰਦੀ ਤਾਂ ਕਿੱਧਰ ਜਾਊਗਾ ਵਾਪਸ? ਇਸ ਕਰਕੇ ਪਹਿਲੀ ਤਰੀਕ ਨੂੰ ਤੁਸੀਂ ਕਮਲ ਦੇ ਫੁੱਲ ਤੇ ਅਹ, ਮੋਹਰ ਲਗਾਉਣੀ ਆ, ਬਟਨ ਦੱਬਣਾ ਤੇ ਫਿਰ ਮੈਨੂੰ ਇੱਥੇ ਦਾ ਵੀਜ਼ਾ ਮਿਲ ਜਾਣਾ। ਲੈ ਦਿਓਗੇ? ਬਿਨਾਂ ਆਈਲੈਟਸ ਤੋਂ ਲੈ ਦਿਓਗੇ?
ਤੁਸੀਂ ਕੋਈ ਗਾਣੇ ਗੁਣੇ ਸੁਣਿਆ ਕਰਾਂਗੇ। ਇਹ ਨਹੀਂ ਕਿ ਗਾਣੇ ਐਵੇਂ ਟਿਚਰਾਂ ਨਹੀਂ ਵਾਲੇ ਅਸੀਂ ਬੰਦੇ ਨਹੀਂ। ਮੈਂ ਕੰਮ ਐਸੇ ਐਸੇ ਕੀਤੇ ਆ ਕਿ ਚੱਕਰ ਆਉਣ ਲੱਗ ਪੈਂਦੇ ਸੀ ਬੜੇ ਬੜੇ ਜਿਹੜੇ ਪਲੈਨਰ ਹੁੰਦੇ ਸੀ, ਟਾਊਨ ਪਲੈਨਰਸ ਨੂੰ। ਕਹਿੰਦੇ ਇੱਥੋਂ ਨਹੀਂ ਨਿਕਲ ਸਕਦਾ। ਮੈਂ ਕਿਹਾ ਇੱਥੋਂ ਕੱਢ, ਇੱਥੋਂ ਨਹੀਂ ਇੱਧਰ ਕਰ, ਉੱਥੇ ਦਿੱਲੀ ਜਾ ਕੇ ਦੇਖਿਓ, ਨਹੀਂ ਤੇ ਬੇਟਾ ਯੂਟਿਊਬ ਤੇ ਦਿਖਾ ਦਿਓ ਮੈਂ ਦਿੱਲੀ ਕੀ ਕੀ ਕੀਤਾ। ਕਈ ਲੋਕ ਕਹਿੰਦੇ ਹੁੰਦੇ ਆ ਉੱਥੇ ਕਿਹੜੇ ਗਾਣੇ ਸੁਣਨੇ ਆ ਜੀ, ਉੱਥੇ ਪਾਰਲੀਮੈਂਟ 'ਚ ਬੋਲੇਗਾ ਕਿੱਦਾਂ। ਪਾਰਲੀਮੈਂਟ ਵਿੱਚ ਮੈਂ ਕੀ ਬੋਲਿਆ ਬਿਨਾਂ ਕਿਸੇ ਝਿਜਕ ਦੇ, ਇਹ ਵੀ ਸੁਣਿਓ। ਤੇ ਇਸ ਕਰਕੇ ਸੱਜਣ ਜੀ, ਮੈਂ ਤਾਂ ਦਿੱਲੀਓਂ ਜਿੱਤ ਕੇ ਪੰਜਾਬ ਦਾ ਫਿਕਰ ਕਰਦਾ ਰਿਹਾ, ਤੁਹਾਡਾ ਫਿਕਰ ਕਰਦਾ ਰਿਹਾ, ਤੇ ਇੱਥੋਂ ਜਿੱਤ ਕੇ ਕਿਉਂ ਨਹੀਂ ਕਰਾਂਗਾ। ਇਸ ਕਰਕੇ ਵਿਰੋਧੀਆਂ ਦੇ ਗੱਲਾਂ ਵਿੱਚ ਨਹੀਂ ਆਉਣਾ, ਬਿਲਕੁਲ ਨਹੀਂ ਆਉਣਾ। ਤੁਸੀਂ ਨੌ ਆਪਣਾ ਪਹਿਲੀ ਤਰੀਕ ਨੂੰ ਕਮਲ ਦਾ ਫੁੱਲ ਯਾਦ ਹੈ? ਕੋਈ ਚੋਣ ਨਿਸ਼ਾਨ ਦੱਸਿਆ ਕਿਸੇ ਨੇ ਕਿ ਨਹੀਂ? ਨਹੀਂ ਤਾਂ ਬਣਾ ਕੇ ਦੱਸ ਦਿਓ ਯਾਰ ਇੱਕ ਵਾਰੀ, ਮੈਂ ਦੱਸਾਂ। ਚੋਣ ਨਿਸ਼ਾਨ ਹੈ ਜੀ ਕਮਲ, ਕਮਲ ਦਾ ਫੁੱਲ। ਇਸ ਕਰਕੇ ਤੁਸੀਂ ਕਮਲ ਦੇ ਫੁੱਲ ਦਾ ਬਟਨ ਦਬਾਉਣਾ। ਹੁਣ ਤਾਂ ਈਜ਼ੀ ਹੋ ਗਿਆ ਕੰਮ। ਤੇ ਇੱਕ ਵਾਰੀ ਨਾਰਾ ਲਾ ਕੇ ਮੈਨੂੰ ਤਸੱਲੀ ਦੇ ਦਿਓ, ਭਾਰਤ ਮਾਤਾ ਦੀ, ਭਾਰਤ ਮਾਤਾ ਦੀ, ਨਰਿੰਦਰ ਭਾਈ। ਥੋੜਾ ਮੱਠਾ ਆ ਕੰਮ, ਅਜੇ ਮੂੰਹ ਤੇ ਚੜਿਆ ਨਹੀਂ ਲੱਗਦਾ। ਕੱਖ ਨਹੀਂ ਕਹਿੰਦੇ ਤੁਹਾਨੂੰ। ਆ ਮੈਂ ਇਕੱਲਾ ਹੀ ਨਹੀਂ ਤੁਰਿਆ ਫਿਰਦਾ ਰਹਿਣਾ, ਤੁਸੀਂ ਦੱਬਿਆ ਦੁੱਬਿਆ ਨਾ ਕਰੋ, ਤੁਹਾਨੂੰ ਦੱਸਾਂ ਮੈਂ। ਚਲੋ ਆ ਬੋਲੋ, ਬੋਲੇ ਸੋ ਨਿਹਾਲ, ਨਰਿੰਦਰ ਭਾਈ ਮੋਦੀ। ਦੇਖਿਆ ਨਾਰੇ ਚ ਕਿੰਨੀ ਪਾਵਰ ਹੈ, ਚੜ੍ਹਦੀ ਕਲਾ ਚ ਆ ਗਿਆ ਨਰਿੰਦਰ ਭਾਈ ਮੋਦੀ। ਤੇ ਚੋਣ ਨਿਸ਼ਾਨ ਕੀ ਆ? ਆਹਾ, ਮਜ਼ਾ ਆ ਗਿਆ। ਚੋਣ ਨਿਸ਼ਾਨ, ਚੋਣ ਨਿਸ਼ਾਨ। ਪਹਿਲੀ ਨੂੰ ਜਾਣਾ ਨਹੀਂ ਭੁੱਲ, ਨਹੀਂ ਤਾਂ ਬਾਈ ਤੁਹਾਡਾ ਜਾਊਗਾ ਰੁੱਲ। ਹਾਂਜੀ, ਬਹੁਤ ਬਹੁਤ ਮਿਹਰਬਾਨੀ। ਕੋਈ ਮੈਨੂੰ ਪੁੱਛੇਗਾ ਤੂੰ ਕੌਣ ਹੈ, ਮੈਂ ਇਹੋ ਹੀ ਕਹਿਣਾ ਮੈਂ ਤੁਹਾਡੀ ਆ ਕੁੱਲ। ਜਿਹੜਾ ਦਿੱਲੀ ਚਲੇ ਗਿਆ ਸੀ, ਮੇਰੇ ਤੋਂ ਹੋ ਗਈ ਸੀ ਭੁੱਲ, ਤੇ ਹੁਣ ਆ ਗਿਆ ਮੈਂ। ਹੁਣ ਰਲ ਕੇ ਰਵਾਂਗੇ ਇੱਥੇ, ਇੱਕ ਦੂਜੇ ਦੇ ਦੁੱਖ ਸੁੱਖ 'ਚ ਬੈਠਿਆ ਕਰਾਂਗੇ। ਮੈਂ ਉਦਾਂ ਦਾ ਨਹੀਂ ਨੇਤਾ ਨੂਤਾ ਜਿਹਾ ਬਣਨਾ, ਹਲ ਹਲ ਲਾਉਂਦੇ ਆ, ਨਾ ਕਿਸੇ ਦੀ ਗੱਲ ਸੁਣਨੀ ਨਾ ਗੱਲ ਸੁਣਨੀ, ਪਾਸੇ ਹਟ ਜਾਓ, ਪਾਸੇ ਹਟ ਜਾਓ, ਵੀ ਇਹ ਕਰੰਟ ਮਾਰਦਾ ਆ। ਚੋਣਾਂ 'ਚ ਤਾਂ ਡਰ ਡੁਰ ਲੱਗਦਾ ਨਾ ਥੋੜਾ ਜਿਹਾ, ਉਸ ਤੋਂ ਬਾਅਦ ਤਾਂ ਆਪੇ ਮੈਂ ਕੋਸ਼ਿਸ਼ ਕਰੂੰਗਾ, ਜੇ ਕੋਈ ਮੈਨੂੰ ਡਰਾਏਗਾ ਨਹੀਂ ਤੇ ਫਿਰ ਆਪ ਹੀ ਡਰਾਈਵ ਕਰਿਆ ਕਰਾਂਗੇ, ਨਜ਼ਾਰਾ ਲਵਾਂਗੇ ਜ਼ਿੰਦਗੀ ਦਾ, ਇੱਕ ਘੋੜੀ ਘਾੜੀ ਵੀ ਰੱਖਾਂਗੇ, ਐਡੀ ਕਿਹੜੀ ਗੱਲ ਹੈ। Thank you, ਬਹੁਤ ਬਹੁਤ ਸ਼ੁਕਰੀਆ। ਬੋਲੇ ਸੋ ਨਿਹਾਲ।
ਬਿੱਲ ਬੁਲਾਓ ਜਿਹਨਾਂ ਸ਼ਾਮਲ ਹੋਣਾ। ਪਰਮਿੰਦਰ ਸਿੰਘ ਜੀ ਆਓ ਅੱਗੇ।
ਬੁਲਾਓ ਬੁਲਾਓ ਜਿਸਮੇ ਲਓ, ਬੁਲਾਓ ਅੱਗੇ, ਬਹੁਤ ਸਪੀਕਰ ਦੇ ਅੱਗੇ ਆ ਜਾਓ।
ਨੱਥਾ ਸਿੰਘ ਜੀ ਅੱਗੇ ਆ ਜਾਓ ਫੁੱਲ ਸਰੋਪਾ। ਉਸ ਤੋਂ ਬਾਅਦ ਸੁਖਜਿੰਦਰ ਸਿੰਘ ਜੀ ਅੱਗੇ ਆ ਜਾਓ।
ਮਾਮਾ ਜੀ, ਮਾਮਾ ਜੀ, ਮਾਮਾ ਜੀ ਆ ਜਾਓ।
ਸੁਖਜਿੰਦਰ ਸਿੰਘ, ਬਲਜੀਤ ਕੌਰ ਬਿੱਟੂ ਅੱਗੇ ਆ ਜਾਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਇਓ ਬਲਜੀਤ ਕੌਰ। ਕੋਈ ਅਲੱਗ ਅਲੱਗ ਪਾਰਟੀ।